S T V Surrey Canada ਵੱਲੋਂ ਇੱਕ ਖਾਸ ਸੁਨੇਹਾ। ਭਾਰਤ ਅਤੇ ਪਾਕਿਸਤਾਨ ਦੀ ਜੰਗ ਦੀਆਂ ਖਬਰਾਂ ਜ਼ੋਰਾਂ ਤੇ ਹਨ। ਕੁਝ ਵਿਕਾਊ ਅਤੇ ਭੜਕਾਊ ਮੀਡੀਆ ਪੱਬਾਂ ਭਾਰ ਹੈ। ਜ਼ਿਆਦਾਤਰ ਝੂਠੀਆਂ ਖਬਰਾਂ ਦਾ ਬਾਜ਼ਾਰ ਹੈ। ਸੋਸ਼ਲ ਮੀਡੀਆ ਤੇ ਵਧਾ ਚੜ੍ਹਾ ਕੇ ਵਿਊ ਬਟੋਰਨ ਲਈ ਖਬਰਾਂ ਪਾ ਰਹੇ ਹਨ। ਐਸੀਆਂ ਖਬਰਾਂ ਦੇਖ ਕੇ, ਸੁਣ ਕੇ ਲੋਕ ਘਬਰਾ ਰਹੇ ਹਨ। ਐਸੀਆਂ ਖਬਰਾਂ ਤੇ ਗੌਰ ਨਾ ਕਰੋ, ਅੱਗੇ ਸ਼ੇਅਰ ਵੀ ਨਾ ਕਰੋ। ਇਹ ਜੰਗ ਛੇਤੀ ਖਤਮ ਹੋ ਜਾਏ, ਬਸ ਇਹੀ ਅਰਦਾਸ ਕਰੋ। ਸੁਚੇਤ ਰਹੋ, ਪ੍ਰਸ਼ਾਸਨ ਦੇ ਹੁਕਮ ਦੀ ਪਾਲਣਾ ਕਰੋ। ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਜੰਗ ਲਈ ਤਿਆਰ। ਨਿਹੰਗ ਸਿੰਘਾਂ ਦੀ ਸਰਮੌਰ ਜਥੇਬੰਦੀ ਸ਼੍ਰੋਮਣੀ ਅਕਾਲੀ ਬੁੱਢਾ ਦਲ ਛਿਆਨਵੇਂ ਕਰੋੜੀ ਦੇ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ ਵੱਲੋਂ ਭਾਰਤ ਅਤੇ ਪਾਕਿਸਤਾਨ ਦਰਮਿਆਨ ਜੰਗੀ ਹਾਲਾਤ ਤੇ ਪ੍ਰਤੀਕਰਮ ਕਰਦਿਆਂ ਕਿਹਾ ਗਿਆ ਹੈ ਕਿ ਦਸ਼ਮੇਸ਼ ਪਿਤਾ ਦੀਆਂ ਲਾਡਲੀਆਂ ਫੌਜਾਂ ਇਸ ਔਖੀ ਘੜੀ ਵਿੱਚ ਦੇਸ਼ ਦੀਆਂ ਫੌਜਾਂ ਦਾ ਸਹਿਯੋਗ ਦੇਣਗੀਆਂ, ਲੋੜ ਪੈਣ ਤੇ ਅੱਗੇ ਹੋ ਕੇ ਲੜਨਗੀਆਂ। ਪੰਜਾਬ ਸਰਕਾਰ ਵੱਲੋਂ ਵੀ ਇੱਕ ਅਹਿਮ ਐਲਾਨ। ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਜੀ ਨੇ ਇਹ ਵੀ ਐਲਾਨ ਕੀਤਾ ਹੈ ਕਿ ਜੋ ਪੰਜਾਬ ਸਰਕਾਰ ਪਹਿਲਾਂ ਸੜਕ ਹਾਦਸਿਆਂ ਵਿੱਚ ਜ਼ਖਮੀਆਂ ਦਾ ਮੁਫਤ ਇਲਾਜ ਕਰਵਾਉਂਦੀ ਸੀ, ਜ਼ਖਮੀਆਂ ਨੂੰ ਹਸਪਤਾਲ ਪਹੁੰਚਾਉਣ ਵਾਲਿਆਂ ਲਈ ਇਨਾਮ ਵੀ ਦਿੰਦੀ ਸੀ, ਹੁਣ ਪੰਜਾਬ ਸਰਕਾਰ ਨੇ ਜੰਗ ਦੌਰਾਨ ਜ਼ਖਮੀ ਹੋਏ ਆਮ ਨਾਗਰਿਕਾਂ ਨੂੰ ਵੀ ਇਸ ਸਕੀਮ ਵਿੱਚ ਸ਼ਾਮਲ ਕੀਤਾ ਹੈ।